RIAR FOOD channel ਦੇ ਉੱਤੇ ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ। ਅੱਜ ਤੁਹਾਨੂੰ ਇੱਕ ਵਧੀਆ ਜਿਹੀ ਚਟਨੀ ਬਣਾ ਕੇ ਵਿਖਾਵਾਂਗੇ, ਬਹੁਤ ਹੀ ਵਧੀਆ ਚਟਨੀ। ਪਹਿਲੀ ਵਾਰੀ ਵੇਖੋਗੇ ਤੁਸੀਂ ਇਹ ਚਟਨੀ। ਆਹ ਦੇਖੋ, ਮੇਰੇ ਕੋਲ ਅੱਜ ਐਸੀ ਚੀਜ਼ ਆ, ਬਹੁਤ ਫਾਇਦੇਮੰਦ ਚੀਜ਼ ਆ, ਚਟਨੀ ਹੈਗੀ ਆ ਇਹ। ਜਿਹੜੇ ਆਪਾਂ ਛੋਲਿਆਂ ਦੇ ਉੱਪਰਲੀਆਂ ਕਰੁੰਬਲੀਆਂ ਹੁੰਦੀਆਂ ਨੇ ਹਰੀਆਂ ਹਰੀਆਂ, ਛੋਲਿਆਂ ਦੇ ਬੂਟਿਆਂ ਦੀਆਂ ਜਿਹੜੀਆਂ ਉੱਪਰਲੀਆਂ ਕਰੁੰਬਲ ਜਿਹੜੇ ਹੁੰਦੇ ਨਿੱਕੇ ਨਿੱਕੇ, ਇਹ ਉਹ ਕੂਲੇ ਕੂਲੇ, ਅੱਜ ਆਪਾਂ ਇਹਦੀ ਚਟਨੀ ਬਣਾਵਾਂਗੇ। ਹੁਣ ਦੇਖੋ, ਆਹ ਮੈਂ ਧੋ ਬਣਾ ਕੇ ਇੰਨੇ ਕੁ ਜਿਹੜੇ ਕਰੁੰਬਲ ਆ, ਇਹ ਮੈਂ ਤਿਆਰ ਕੀਤੇ ਆ। ਤੇ ਆਪਾਂ ਹੁਣ ਇਹਦੇ ਵਿੱਚ ਜਿਹੜਾ ਸਮਾਨ ਪਾਵਾਂਗੇ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਚਟਨੀ ਇੰਨੀ ਆਲੀਸ਼ਾਨ ਬਣਦੀ ਹੈ ਕਿ ਬਹੁਤ ਟੇਸਟੀ ਤੇ ਬਹੁਤ ਸਵਾਦ। ਇਹ ਆਪਾਂ ਵਿੱਚ ਅਨਾਰਦਾਨਾ ਪਾਵਾਂਗੇ ਥੋੜ੍ਹਾ ਜਿਹਾ, ਦੋ ਹਰੀਆਂ ਮਿਰਚਾਂ ਸਵਾਦ ਅਨੁਸਾਰ ਪਾਵਾਂਗੇ। ਇਹੋ ਹੀ ਜਿਹੜੇ ਚਣੇ ਕੱਢਣ ਵਾਸਤੇ ਹਰੇ ਚਣੇ ਲਿਆਂਦੇ ਸੀ, ਇਹਦੇ ਹੀ ਦਾਣੇ ਜਿਹੜੇ ਆ ਕੱਢੇ ਹੋਏ, ਇਹ ਵੀ ਵਿੱਚ ਪਾ ਦਿੰਨੇ ਆ। ਇੱਕ ਆਪਾਂ ਛੋਟਾ ਜਿਹਾ ਪਿਆਜ਼ ਵੀ ਕੱਟ ਕੇ ਪਾ ਦੇਵਾਂਗੇ। ਤੇ RIAR FOOD channel ਨੂੰ ਜ਼ਰੂਰ ਵੇਖਿਆ ਕਰੋ, ਇਹਦੇ ਉੱਤੇ ਬਹੁਤ ਵਧੀਆ ਵਧੀਆ ਵੀਡੀਓ ਹੁੰਦੀਆਂ ਨੇ। ਇਹ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ ਪਾ ਦਿੰਨੇ ਆ ਸਵਾਦ ਅਨੁਸਾਰ, ਇੱਕ ਹੋਰ ਮਿਰਚ ਪਾ ਦਿੰਨੇ ਆ, ਆਹ ਥੋੜ੍ਹਾ ਜਿਹਾ ਚਿੱਟਾ ਨਮਕ ਵੀ ਪਾ ਦਿੰਨੇ ਆ ਸਵਾਦ ਅਨੁਸਾਰ। ਚਟਣੀ ਤੁਸੀਂ ਖਾ ਕੇ ਦੇਖਿਓ, ਇਹ ਪਹਿਲੀ ਵਾਰੀ ਚਟਨੀ ਜਿਹੜੀ ਹੈ ਨਾ, ਜਿਹਨੇ ਤੇ ਪਹਿਲੀ ਵਾਰੀ ਖਾਧੀ ਆ। ਅਸੀਂ ਤਾਂ ਬਣਾਉਂਦੇ ਹੀ ਰਹਿੰਦੇ, ਜਦੋਂ ਬਹਾਰ ਆਉਂਦੀ ਆ ਹਰੇ ਚਣਿਆਂ ਦੀ, ਅਸੀਂ ਤਾਂ ਬਣਾ ਹੀ ਲੈਂਦੇ ਆ। ਪਰ ਤੁਸੀਂ ਖਾ ਕੇ ਵੇਖੋਗੇ ਤਾਂ ਤੁਹਾਨੂੰ ਸਬਜ਼ੀ ਖਾਣੀ ਭੁੱਲ ਜਾਏਗੀ। ਇੰਨੀ ਸਵਾਦ ਚਟਨੀ ਆ, ਮਜ਼ਾ ਹੀ ਆ ਜਾਂਦਾ ਖਾਣ ਦਾ ਕਿ ਵਾਕਿਆ ਹੀ ਕੋਈ ਚੀਜ਼ ਬਣਾਈ ਹੋਈ ਆ ਅੱਜ। ਤੇ ਇਹ ਜਿਹੜੀ ਚਟਨੀ ਆ ਨਾ, ਇਹਨੂੰ ਜ਼ਰੂਰ ਤੁਸੀਂ ਮੌਕਾ ਦਿਓ। ਇਹ ਹੈ ਤੇ ਵੀਡੀਓ ਛੋਟੀ ਜਿਹੀ ਆ, ਪਰ ਤੁਹਾਡੇ ਕੰਮ ਦੀ ਬਹੁਤ ਆ। ਇਹ ਚਟਨੀ ਜਿਹੜੀ ਹੈ ਨਾ, ਇਹ ਇਸ ਤਰ੍ਹਾਂ ਕੁੱਟ ਕੇ ਤਿਆਰ ਕੀਤੀ ਜਾਂਦੀ ਆ ਕਿ ਜਿੱਥੇ ਚਣੇ ਹਰੇ ਲੋਕ ਜ਼ਿਆਦਾ ਬੀਜਦੇ ਨੇ, ਉੱਧਰ ਲੋਕ ਇਹ ਬਣਾਉਂਦੇ ਵੀ ਬਹੁਤ ਵਧੀਆ ਨੇ। ਜਿੱਦਾਂ ਕਿ ਰਾਜਸਥਾਨ 'ਚ ਚਣੇ ਉੱਗਦੇ ਨੇ, ਇਸ ਤਰ੍ਹਾਂ ਦੀਆਂ ਆਪਣੇ ਜ਼ਮੀਨਾਂ 'ਚ ਉੱਗਦੇ ਨੇ ਉੱਧਰ, ਜਿੱਦਾਂ ਖੁਸ਼ਕ ਜ਼ਮੀਨ ਆ। ਤੇ ਸਾਡੇ ਇੱਧਰ ਪੰਜਾਬ 'ਚ ਤੇ ਬਹੁਤ ਘੱਟ ਹੀ ਚਣੇ ਬੀਜਣ ਵਾਲਾ ਕੰਮ ਹੋ ਗਿਆ ਏ। ਪਰ ਆਹ ਚਟਨੀ ਜਿਹੜੀ ਆ, ਇਹ ਬਣੀ ਆ, ਇੱਕ ਮਜ਼ਾ ਦੇ ਦਿੰਦੀ ਆ ਵੀ ਵਾਕਿਆ ਹੀ ਤੁਸੀਂ ਨਾ ਰੋਟੀ ਇੱਕ ਦੀ ਜਗ੍ਹਾ ਤੁਸੀਂ ਨਾ ਦੋ ਖਾਣੀਆਂ, ਦੋ ਦੀ ਜਗ੍ਹਾ ਚਾਰ ਖਾਓਗੇ। ਤੇ ਨਾਲ ਕੱਚੀ ਲੱਸੀ ਦਾ ਗਲਾਸ ਤੇ ਨਾਲ ਇਹ ਚਟਨੀ। ਇਹ ਚਟਨੀ ਅਜੇ ਬਣੀ ਨਹੀਂ ਗੀ, ਜਦੋਂ ਬਣ ਗਈ ਤਾਂ ਤੁਹਾਨੂੰ ਪਤਾ ਲੱਗ ਜਾਣਾ। ਇੱਦਾਂ ਘੋਟੋ ਇਹਨੂੰ, ਇੱਦਾਂ ਬਣਾਓ ਤੇ ਚਟਨੀ ਇੱਕ ਬਹੁਤ ਹੀ ਵਧੀਆ ਚੀਜ਼ ਬਣਦੀ ਆ। ਹੋਰ ਸਾਰੀਆਂ ਚਟਨੀਆਂ ਤੁਸੀਂ ਵੇਖੀਆਂ ਨੇ ਤੇ RIAR FOOD channel ਦੇ ਉੱਤੇ ਵੀਡੀਓ ਹੁੰਦੀਆਂ ਨੇ। ਦੇਖੋ ਜੀ, ਚਟਨੀ ਹੋ ਗਈ ਆ ਤਿਆਰ। ਆਪਾਂ ਬਹੁਤ ਜ਼ਿਆਦਾ ਬਰੀਕ ਨਹੀਂ ਕਰਨੀ, ਕਿਉਂਕਿ ਇਹਦੇ 'ਚ ਆਪਾਂ ਪਾਣੀ ਪੂਣੀ ਹੈ ਨਹੀਂ ਆ ਇਹਦੇ 'ਚ। ਇਹ ਬਿਲਕੁਲ ਕੂੰਡੇ ਵਾਲੀ ਚਟਨੀ ਆ ਤੇ ਕੂੰਡੇ ਵਾਲੀ ਚਟਨੀ ਇਹਦਾ ਨਾਂ ਏ ਤੇ ਨਵੀਂ ਰੈਸਪੀ ਆ, ਜ਼ਰੂਰ ਵੇਖਿਆ ਕਰੋ। ਆਪਾਂ ਹੁਣ ਇਹਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ।
ਇਹਦੇ ਨਾਲ ਤੁਹਾਨੂੰ ਦੁਬਾਰਾ ਮੈਂ ਦੱਸਣ ਲੱਗੀ ਹਾਂ ਕਿ ਨਾਲ ਸਬਜ਼ੀ ਲੈਣ ਦੀ ਜ਼ਰੂਰਤ ਨਹੀਂ ਹੈਗੀ। ਇੰਨੀ ਟੇਸਟੀ ਚਟਣੀ ਹੈ, ਇਹਦਾ ਮਜ਼ਾ ਹੀ ਕੁਛ ਹੋਰ ਹੁੰਦਾ ਹੈ। ਹੁਣ ਇੱਕ ਚੀਜ਼ ਆ ਜੋ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ, ਇੱਕ ਚੀਜ਼ ਆ, ਤੁਸੀਂ ਇਹਦੀ ਜਗ੍ਹਾ ਨਿੰਬੂ ਵੀ ਪਾ ਸਕਦੇ ਹੋ। ਜੇ ਨਹੀਂ ਤੁਸੀਂ ਮਲਾਈ ਖਾਂਦੇ ਤਾਂ ਨਿੰਬੂ ਪਾ ਸਕਦੇ ਹੋ, ਪਰ ਮੈਂ ਮਲਾਈ ਅੱਜ ਪਾਵਾਂਗੀ ਕਿਉਂਕਿ ਮੈਂ ਇੱਕ ਵੱਖਰੀ ਇੱਕ ਇਹ ਰੈਸਪੀ ਬਣਾਵਾਂਗੀ ਜਿਹੜੀ ਨਾ ਮਜ਼ਾ ਹੀ ਆ ਜਾਏਗਾ ਖਾਣ ਦਾ। ਜਿਹੜੇ ਤੇ ਮਲਾਈ ਦੇ ਸ਼ੌਕੀਨ ਆ, ਉਹ ਤਾਂ ਜ਼ਰੂਰ ਮਲਾਈ ਪਾਉਣ 2 ਚਮਚੇ ਇਹਦੇ 'ਚ, ਤੇ ਮਜ਼ਾ ਆ ਜਾਏਗਾ ਰੋਟੀ ਖਾਣ ਦਾ। ਮੈਨੂੰ ਸੱਚੀ ਕਮੈਂਟ ਕਰਕੇ ਦੱਸਿਓ ਫਿਰ ਖਾ ਕੇ ਤੁਸੀਂ ਵੀ ਵਾਕਈ ਤੁਹਾਨੂੰ ਮਜ਼ਾ ਆਇਆ ਕਿ ਨਹੀਂ ਆਇਆ ਰੋਟੀ ਖਾਣ ਦਾ। ਤੇ ਇਹ ਮਿਕਸ ਕਰ ਲਿਓ ਜਦੋਂ ਰੋਟੀ ਖਾਣ ਲੱਗਿਆ, ਇਹ ਸਾਰੀ ਜਿਹੜੀ ਮਲਾਈ ਆ ਵਿੱਚ ਮਿਕਸ ਕਰ ਲਿਓ ਤੇ ਬਹੁਤ ਹੀ ਵਧੀਆ ਇੱਕ ਵਧੀਆ ਰੈਸਪੀ ਬਣਦੀ ਆ ਤੇ ਤੁਹਾਨੂੰ ਵੇਖਣ 'ਚ ਹੀ ਬਹੁਤ ਹੀ ਵਧੀਆ ਲੱਗਦੀ ਹੋਣੀ ਆ। ਤੇ RIAR FOOD channel ਨੂੰ ਨਾ ਭੁੱਲਿਆ ਕਰੋ, ਉਹਨੂੰ ਜ਼ਰੂਰ ਯਾਦ ਰੱਖਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.